ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਗਾਇਕੀ ਦੇ ਵਿੱਚ ਅਣਹੋਣੀ ਸ਼ਬਦਾਵਲੀ ਵਾਲੇ ਗੀਤਾਂ ਦੀ ਭਰਮਾਰ ਹੈ। ਵੱਢ ਦੂੰ, ਮਾਰ ਦੂੰ, ਫੂਕ ਦੂੰ ਦਾ ਵਰਤਾਰਾ ਬਸ ਕਾਫੀ ਲੰਮੇ ਸਮੇਂ ਤੋਂ ਦੇਖਦੇ ਸੁਣਦੇ ਆ ਰਹੇ ਹਾਂ। ਜਦੋਂ ਅਜਿਹੇ ਸਮੇਂ ਦੇ ਵਿੱਚ ਕਿਸੇ ਸਰਬੱਤ ਦੇ ਭਲੇ ਦੀ ਖੈਰ ਮੰਗਣ ਵਾਲੇ ਗੀਤ ਦੇ ਬੋਲ ਕੰਨੀਂ ਪੈਂਦੇ ਨੇ ਤਾਂ ਮਾਣ ਕਰਨਾ ਬਣਦਾ ਹੈ। ਇਹੋ ਜਿਹਾ ਹੀ ਇੱਕ ਗੀਤ ਲੋਕ ਅਰਪਣ ਕਰਨ ਦੀ ਰਸਮ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਵਿਖੇ ਹੋਈ, ਜਿਹਦਾ ਨਾਂ ਹੈ "ਓਹਦੇ ਰੰਗ"। ਸ਼ਾਇਰ ਗਿੱਲ ਦੋਦਾ ਗਲਾਸਗੋ ਵੱਲੋਂ ਲਿਖੇ ਤੇ ਬਹੁਤ ਹੀ ਸੁਰੀਲੇ ਤੇ ਮਿਹਨਤੀ ਗਾਇਕ ਪਰਵਿੰਦਰ ਮੂਧਲ ਵੱਲੋਂ ਗਾਏ ਗੀਤ "ਓਹਦੇ ਰੰਗ" ਨੂੰ ਲੋਕ ਅਰਪਣ ਕਰਨ ਦਾ ਜਿਹੜਾ ਸਮਾਗਮ ਆ, ਉਹ ਗਲਾਸਗੋ ਵਿਖੇ ਹੋਇਆ। Punj Darya UK ਰਿਕਾਰਡਜ਼ ਵੱਲੋਂ ਸੰਗੀਤ ਪ੍ਰੇਮੀਆਂ ਦੀ ਝੋਲੀ ਪਾਏ ਇਸ ਗੀਤ ਨੂੰ ਜੀ ਆਇਆਂ ਕਹਿੰਦਿਆਂ ਸਰਦਾਰ ਕਰਤਾਰ ਸਿੰਘ ਵਿਰੀਆ, ਜਰਮਨਜੀਤ ਸਿੰਘ, ਰਾਣਾ ਦੁਸਾਂਝ, ਹਰਪਾਲ ਸਿੰਘ ਆਦਿ ਬੁਲਾਰਿਆਂ ਨੇ ਜਿੱਥੇ ਗਿੱਲ ਦੋਦਾ ਦੀ ਸ਼ਬਦਾਵਲੀ ਦੀ ਤਾਰੀਫ ਕੀਤੀ, ਉੱਥੇ ਪਰਵਿੰਦਰ ਮੂਧਲ ਨੂੰ ਵੀ ਸ਼ਾਬਾਸ਼ ਦਿੱਤੀ। ਇਸ ਸਮੇਂ ਬੋਲਦਿਆਂ ਬੁਲਾਰਿਆਂ ਨੇ ਕਿਹਾ ਕਿ ਅਸਲ ਦੇ ਵਿੱਚ ਗੀਤ ਉਹ ਹੁੰਦੇ ਨੇ ਜੋ ਲੋਕਾਂ ਨੂੰ ਉਹਨਾਂ ਦੇ ਇਰਦ ਗਿਰਦ ਜਾਂ ਉਹਨਾਂ ਦੇ ਦਿਲ ਦੀ ਆਵਾਜ਼ ਦੇ ਨੇੜੇ ਮਹਿਸੂਸ ਹੋਣ। ਸਮਾਗਮ ਦੇ ਅਖੀਰ ਦੇ ਵਿੱਚ ਗਿੱਲ ਦੋਦਾ ਗਲਾਸਗੋ ਨੇ ਜਿੱਥੇ ਹਾਜ਼ਰੀਨ ਦਾ ਧੰਨਵਾਦ ਕੀਤਾ, ਉੱਥੇ ਨਾਲ ਹੀ ਵਾਅਦਾ ਵੀ ਦੁਹਰਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੇ ਹੋਰ ਵੀ ਪਰਿਵਾਰਕ ਗੀਤ ਸਰੋਤਿਆਂ, ਸੰਗੀਤ ਪ੍ਰੇਮੀਆਂ ਦੀ ਝੋਲੀ ਪਾਏ ਜਾਣਗੇ। ਜ਼ਿਕਰਯੋਗ ਹੈ ਕਿ Punj Darya UK ਰਿਕਾਰਡਜ਼ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੀਤ ਲਗਾਤਾਰ ਪੇਸ਼ ਕਰਨ ਦਾ ਵਿਚਾਰ ਹੈ। ਇੱਥੇ ਨਾਲ ਦੀ ਨਾਲ ਮੈਂ ਜਾਂਦਾ ਹੋਇਆ ਦੱਸ ਦੇਵਾਂ ਕਿ ਬਹੁਤ ਜਲਦ ਮੇਰੇ ਪਿਤਾ ਜੀ, ਯਾਨੀ ਕਿ ਸਰਦਾਰ ਗੁਰਬਚਨ ਸਿੰਘ ਖੁਰਮੀ, ਉਹਨਾਂ ਦੀ ਮੌਤ ਉਪਰੰਤ ਲਗਭਗ 18 ਸਾਲ ਦੇ ਵਕਫੇ ਤੋਂ ਬਾਅਦ ਉਹਨਾਂ ਦਾ ਇੱਕ ਗੀਤ ਲੋਕ ਅਰਪਣ ਕਰਨ ਦਾ ਵਿਚਾਰ ਹੈ, ਜੋ ਮਈ ਦੇ ਆਖਰੀ ਹਫ਼ਤੇ ਵਿੱਚ ਹੋਵੇਗਾ। ਆਪ ਸਭ ਨੂੰ ਇਸ ਜਾਣਕਾਰੀ ਦੇ ਨਾਲ ਨਾਲ ਬੇਨਤੀ ਵੀ ਹੈ ਕਿ ਇਸ ਗੀਤ ਤੇ ਵੀ ਨਜ਼ਰ ਰੱਖਿਓ ਕਿ ਅਸੀਂ ਕਦੋਂ ਤੁਹਾਡੇ ਲੋਕ ਅਰਪਣ ਕਰਨ ਜਾ ਰਹੇ ਹਾਂ।
ਗਾਣੇ ਤਾਂ ਅਸੀਂ ਬਹੁਤ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਪਰ ਅੱਜ ਕੁਝ ਵੱਖਰਾ ਤੇ ਨਿਵੇਕਲਾ ਸੁਣਨ ਨੂੰ ਮਿਲਿਆ। ਅੱਜ "ਓਹਦੇ ਰੰਗ" ਗਾਣਾ ਰਿਲੀਜ਼ ਕੀਤਾ ਗਿਆ ਹੈ, ਜਿਨ੍ਹਾਂ ਦੀ ਲਿਖਤ ਸਾਡੇ ਵੱਡੇ ਵੀਰ ਗਿੱਲ ਦੋਦਾ ਗਲਾਸਗੋ ਅਤੇ ਉਹਨਾਂ ਨੂੰ ਬਾਖੂਬੀ ਨਿਭਾਇਆ ਗਿਆ ਸਿੰਗਰ ਪਰਮਿੰਦਰ ਮੂਧਲ ਦੇ ਵੱਲੋਂ। ਇਹ ਕੁਝ ਵੱਖਰਾ ਤੇ ਨਿਵੇਕਲਾ ਗੀਤ ਸੀ, ਪਰਿਵਾਰਕ ਗੀਤ ਸੀ। ਮੈਂ ਅੱਗੇ ਵੀ ਇਹਨਾਂ ਤੋਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਪਰਿਵਾਰਕ ਗੀਤ ਪੇਸ਼ ਕਰਨਗੇ, ਜਿਹੜੇ ਕਿ ਅਸੀਂ ਆਪਣੀਆਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੀਏ। ਸੋ ਮੈਂ ਸਮੁੱਚੀ ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਆਸ ਕਰਦਾ ਕਿ ਗਿੱਲ ਦੋਦਾ ਗਲਾਸਗੋ ਅੱਗੇ ਵਾਸਤੇ ਸਾਡੇ ਲਈ ਇਹੋ ਜਿਹੇ ਗੀਤ ਲੈ ਕੇ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ "ਓਹਦੇ ਰੰਗ" ਗੀਤ ਲੋਕ ਅਰਪਣ ਕੀਤਾ ਗਿਆ ਹੈ, ਜਿੱਥੇ ਗਿੱਲ ਦੋਦਾ ਨੇ ਬਹੁਤ ਹੀ ਸੋਹਣਾ ਗੀਤ ਲਿਖਿਆ ਹੈ, ਉੱਥੇ ਗਾਉਣ ਵਾਲੇ ਨੇ ਵੀ ਕਮਾਲ ਹੀ ਕੀਤੀ ਹੈ। ਸਾਡੇ ਸਮਾਜ ਨੂੰ ਇਹੋ ਜਿਹੇ ਅੱਛੇ ਗੀਤਾਂ ਦੀ ਬਹੁਤ ਹੀ ਲੋੜ ਹੈ। ਮੇਰੀ ਪਰਮਾਤਮਾ ਅੱਗੇ ਅਰਦਾਸ ਹੈ, ਪਰਮਾਤਮਾ ਇਹਨਾਂ ਦੀ ਉਮਰ ਲੰਬੀ ਬਖਸ਼ੇ ਤੇ ਇਸੇ ਤਰ੍ਹਾਂ ਹੀ ਕਮਿਊਨਿਟੀ ਦੀ ਸੇਵਾ ਕਰਦੇ ਰਹਿਣ। ਅੱਗੇ ਵੀ ਬਹੁਤ ਅੱਛੇ ਕੰਮ ਕਰਦੇ ਆ ਗਲਾਸਗੋ 'ਚ, ਤੇ ਮੈਂ ਇਹਨਾਂ ਤੋਂ ਅਗਾਂਹ ਨੂੰ ਵੀ ਆਸ ਰੱਖਦਾ ਵੀ ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।